Punjab ਦੇ ਮਸ਼ਹੂਰ ਸ਼ਾਇਰ surjit patar ਦਾ ਦੇਹਾਂਤ, ਉਨਾਸੀ ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਕਿਹਾ ਅਲਵਿਦਾ। ਲੁਧਿਆਣਾ ਵਿੱਚ ਲਏ ਅਖੀਰਲੇ ਸਾਹ। surjit patar ਦੇ ਦੇਹਾਂਤ ਦੇ ਨਾਲ ਪੰਜਾਬੀ ਸਾਹਿਤ ਜਗਤ ਦੇ ਵਿੱਚ ਸੋਗ ਦੀ ਲਹਿਰ। ਉੱਘੇ ਸਾਹਿਤਕਾਰਾਂ ਤੇ ਸਿਆਸਤਦਾਨਾਂ ਨੇ ਜਤਾਇਆ ਦੁੱਖ। ਸੀਐਮ ਮਾਨ ਬੋਲੇ, ਪੰਜਾਬੀ ਮਾਂ ਬੋਲੀ ਦਾ ਵਿਹੜਾ ਹੋਇਆ ਸੁੰਨਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਅੱਜ ਕਨੌਟ ਪਲੇਸ ਦੇ ਹਨੂਮਾਨ ਮੰਦਿਰ ਦੇ ਵਿੱਚ ਮੱਥਾ ਟੇਕਣਗੇ ਕੇਜਰੀਵਾਲ। ਦੁਪਹਿਰ ਇੱਕ ਵਜੇ ਪਾਰਟੀ ਦਫ਼ਤਰ 'ਚ ਕਰਨਗੇ ਪ੍ਰੈਸ ਕਾਨਫਰੰਸ। ਸ਼ਾਮ ਤੋਂ ਚੋਣ ਪ੍ਰਚਾਰ ਦੀ ਸਾਂਭਣਗੇ ਕਮਾਨ। ਅੱਜ ਦਿੱਲੀ ਵਿੱਚ ਰਹਿਣਗੇ ਮੁੱਖ ਮੰਤਰੀ ਭਗਵੰਤ ਮਾਨ। ਅਰਵਿੰਦ ਕੇਜਰੀਵਾਲ ਦੇ ਨਾਲ ਮਿਲ ਕੇ ਕੱਢਣਗੇ ਰੋਡ ਸ਼ੋਅ। ਪਾਰਟੀ ਉਮੀਦਵਾਰਾਂ ਦੇ ਲਈ ਜੁਟਾਉਣਗੇ ਸਮਰਥਨ। ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਨੇ ਛੱਡੀ ਲੁਧਿਆਣਾ ਵਾਲੀ ਸਰਕਾਰੀ ਕੋਠੀ, ਭਾਜਪਾ ਦਫ਼ਤਰ 'ਚ ਹੀ ਬਿਤਾਈ ਪੂਰੀ ਰਾਤ। ਵੀਰਵਾਰ ਨੂੰ ਨਿਗਮ ਨੇ ਕੱਢਿਆ ਸੀ ਦੋ ਕਰੋੜ ਰੁਪਏ ਦਾ ਨੋਟਿਸ, ਜੱਦੀ ਜ਼ਮੀਨ ਗਿਰਵੀ ਰੱਖ ਕੇ ਕਰ ਚੁੱਕੇ ਨੇ ਭੁਗਤਾਨ। ਕਰਤਾਰਪੁਰ ਲਾਂਘੇ ਦੀ ਫੀਸ ਨੂੰ ਲੈ ਕੇ ਵਿਦੇਸ਼ ਮੰਤਰੀ ਜੈ ਸ਼ੰਕਰ ਦਾ ਵੱਡਾ ਬਿਆਨ, ਭਾਰਤ ਨਹੀਂ ਪਾਕਿਸਤਾਨ ਦੇ ਵੱਲੋਂ ਲਾਈ ਜਾਂਦੀ ਹੈ ਫੀਸ। ਗੁਆਂਢੀ ਮੁਲਕ ਕੋਲ ਜ਼ਰੂਰ ਚੁੱਕਾਂਗੇ ਮੁੱਦਾ, ਅਸੀਂ ਲੋਕਾਂ ਦੀਆਂ ਭਾਵਨਾਵਾਂ ਦਾ ਕਰਦੇ ਹਾਂ ਸਨਮਾਨ। ਪੰਜਾਬ ਦੇ ਵਿੱਚ ਹੁਣ ਤੱਕ ਇੱਕ ਸੌ ਤਰੇਹਠ ਉਮੀਦਵਾਰਾਂ ਨੇ ਦਾਖਲ ਕੀਤਾ ਨੋਮੀਨੇਸ਼ਨ। ਕੱਲ ਬਿਆਸੀ ਉਮੀਦਵਾਰਾਂ ਨੇ ਭਰੇ ਸੀ ਕਾਗਜ਼। ਚੌਦਾਂ ਮਈ ਤੱਕ ਕੀਤੀ ਜਾ ਸਕਦੀ ਹੈ ਨਾਮਜ਼ਦਗੀ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦੇ ਬਿਆਨ ਤੇ ਬੋਲੇ ਸਿਮਰਨਜੀਤ ਸਿੰਘ ਮਾਨ, ਹਰਨਾਮ ਸਿੰਘ ਨੂੰ ਖੁਦ ਕਰਵਾਉਣਾ ਚਾਹੀਦਾ ਸੀ ਵਿਆਹ। ਖਾਲਸਾ ਨੇ ਸਿੱਖਾਂ ਨੂੰ ਪੰਜ ਪੰਜ ਬੱਚੇ ਪੈਦਾ ਕਰਨ ਦੀ ਦਿੱਤੀ ਸੀ ਸਲਾਹ। ਬਠਿੰਡਾ ਦੀ ਬੀੜ ਤਲਾਬ ਬਸਤੀ ਦੇ ਵਿੱਚ ਨਸ਼ੇੜੀਆਂ ਨੇ ਪੁਲਿਸ ਦੀ ਟੀਮ ਤੇ ਕੀਤਾ ਹਮਲਾ। ਇੱਕ ਪੁਲਿਸ ਕਰਮਚਾਰੀ ਹੋਇਆ ਜ਼ਖਮੀ। ਪਿਸਟਲ ਖੋਹ ਕੇ ਹਵਾਈ ਫਾਇਰ ਕਰਨ ਦੀ ਵੀ ਕੋਸ਼ਿਸ਼। ਇੱਕ ਮੁਲਜ਼ਮ ਨੂੰ ਫੜਨ ਗਈ ਸੀ ਪੁਲਿਸ ਦੀ ਟੀਮ। ਮੋਹਾਲੀ ਦੇ ਵਿੱਚ ਚੌਵੀ ਸਾਲ ਦੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ। ਵਾਰਦਾਤ ਤੋਂ ਬਾਅਦ ਮ੍ਰਿਤਕ ਦੀ ਲਾਸ਼ ਨੂੰ ਹਸਪਤਾਲ ਛੱਡ ਕੇ ਫਰਾਰ ਹੋਏ ਦੋ ਮੁਲਜ਼ਮ। ਪੁਲਿਸ ਨੇ ਦਰਜ ਕੀਤਾ ਮਾਮਲਾ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਅੱਜ ਬੁਲੇਟਿਨ ਦੀ ਸ਼ੁਰੂਆਤ ਇੱਕ ਅਜਿਹੀ ਖਬਰ ਦੇ ਨਾਲ ਕਰਾਂਗੇ ਜਿਸ ਨੂੰ ਸੁਣ ਕੇ ਹਰ ਇੱਕ ਦੀ ਅੱਖ ਨਮ ਹੈ। ਪੰਜਾਬੀ ਸਾਹਿਤ ਜਗਤ ਨੂੰ ਵੱਡਾ ਘਾਟਾ ਪਿਆ ਹੈ। ਮਸ਼ਹੂਰ ਸ਼ਾਇਰ surjit patar ਅੱਜ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਦੇਹਾਂਤ ਹੋ ਗਿਆ। ਹਾਰਟ ਅਟੈਕ ਦੇ ਨਾਲ ਦੱਸ ਦਈਏ ਕਿ ਸਾਢੇ ਛੇ ਵਜੇ ਦੇ ਕਰੀਬ ਉਹਨਾਂ ਦੀ ਮੌਤ ਹੋਈ ਹੈ, ਉਹਨਾਂ ਦਾ ਦੇਹਾਂਤ ਹੋਇਆ ਹੈ। ਲੁਧਿਆਣਾ ਦੇ ਵਿੱਚ ਆਪਣੇ ਘਰ ਦੇ ਵਿੱਚ ਹੀ ਉਹਨਾਂ ਨੇ ਅਖੀਰਲੇ ਸਾਹ ਲਏ ਨੇ। ਪੰਜਾਬੀ ਦੇ ਵੱਡੇ ਸ਼ਾਇਰ ਸਨ surjit patar. ਉਨਾਸੀ ਸਾਲ ਦੀ ਉਮਰ ਦੇ ਵਿੱਚ ਜਵਾਨ ਨੂੰ ਦੱਸ ਦਈਏ ਕਿ ਅਲਵਿਦਾ, ਜਹਾਨ ਨੂੰ ਅਲਵਿਦਾ ਕਿਹਾ ਹੈ। ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਖੀਰਲੇ ਸਾਹ ਲਏ ਨੇ। ਪੰਜ ਸਾਲ ਪਹਿਲਾਂ ਦੱਸ ਦਈਏ ਕਿ surjit patar ਦੀ ਹਾਰਟ ਸਰਜਰੀ ਹੋਈ ਸੀ। ਹਾਲਾਂਕਿ ਉਹਨਾਂ ਦੇ ਕਰੀਬੀ ਦੱਸਦੇ ਨੇ ਕਿ ਉੱਨੀ ਸੌ ਬਾਨਵੇਂ ਤੋਂ ਹੀ ਉਹ ਦਿਲ ਦੀਆਂ ਸਮੱਸਿਆਵਾਂ ਦੇ ਨਾਲ ਜਾਂ ਕਹਿ ਲਈਏ ਕਿ ਹਾਰਟ ਦੀ ਪ੍ਰੋਬਲਮ ਦੇ ਨਾਲ ਜੂਝ ਰਹੇ ਸਨ ਔਰ ਅੱਜ ਸਵੇਰੇ ਤੜਕਸਾਰ ਸਾਢੇ ਛੇ ਵਜੇ ਦੀ ਇਹ ਸਾਰੀ ਘਟਨਾ ਜਾਂ ਕਹਿ ਲਈਏ ਕਿ ਉਸ ਵੇਲੇ ਜਦੋਂ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਉਠਾਇਆ ਗਿਆ। ਉਹਨਾਂ ਦੇ ਕਰੀਬੀ ਦੱਸਦੇ ਨੇ ਕਿ ਜਦੋਂ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਉਠਾਇਆ ਰੂਟੀਨ ਦੇ ਵਾਂਗ, ਤਾਂ ਫਿਰ ਉਹ ਨਹੀਂ ਉੱਠੇ ਔਰ ਫਿਰ ਉਹਨਾਂ ਨੇ ਉਹਨਾਂ ਦੇ ਬੇਟੇ ਨੇ ਉਹਨਾਂ ਨੂੰ ਫੋਨ ਕੀਤਾ ਕਿ ਉਹ ਮੰਮੀ ਜਿਹੜੇ ਨੇ ਰੋ ਰਹੇ ਨੇ ਔਰ ਜਿਹੜੇ ਪਾਪਾ ਨੇ ਉੱਠ ਨਹੀਂ ਰਹੇ। ਇਸ ਕਿਸਮ ਦੇ ਨਾਲ ਉਹਨਾਂ ਨੇ ਖੁਦ ਇਹ ਸ਼ਬਦਾਂ ਨੂੰ ਬਿਆਨ ਕੀਤਾ। ਸਾਡੇ ਨਾਲ ਕਾਫੀ ਸਮਾਂ ਜੁੜੇ ਵੀ ਰਹੇ ਉਹਨਾਂ ਦੇ ਕਰੀਬੀ ਹਰਭਜਨ ਸਿੰਘ ਗਿੱਲ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ। ਤਾਂ ਸਾਢੇ ਛੇ ਵਜੇ ਇਹ ਘਟਨਾ ਵਾਪਰੀ ਹੈ ਔਰ ਹਰ ਇੱਕ ਦੀ ਅੱਖ ਨਮ ਹੈ। ਵੱਖੋ ਵੱਖ ਜਿਹੜੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਵੱਡੇ ਲੈਜੈਂਡ ਸਾਡੇ ਨਾਲ ਜੁੜੇ। ਨਿਰਮਲ ਰਿਸ਼ੀ ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਜਿਹੜੀ ਕਹਿ ਸਕਦੇ ਆ ਕਿ ਬਿਲਕੁਲ ਇਹ ਸੁਣ ਕੇ ਅਜਿਹੇ ਭਾਵੁਕ ਸਨ, ਉਹਨਾਂ ਨੇ ਬਹੁਤੀ ਗੱਲਬਾਤ ਵੀ ਨਹੀਂ ਕੀਤੀ। ਤਾਂ ਨਹੀਂ ਰਹੇ surjit patar ਔਰ ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਖੀਰਲੇ ਸਾਹ ਲਏ ਨੇ। ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ। ਤਾਂ ਕੱਲ ਦਾ ਜ਼ਿਕਰ ਕਰਾਂਗੇ, ਯਾਨੀ ਕਿ ਬੀਤੇ ਦਿਨ ਦਾ। ਕੱਲ ਪਾਤਰ ਸਾਹਿਬ ਬਰਨਾਲਾ ਦੇ ਇੱਕ ਸਾਹਿਤ ਸਮਾਗਮ ਦੇ ਵਿੱਚ ਸ਼ਾਮਿਲ ਹੋਏ ਸਨ, ਜਿੱਥੇ ਉਹਨਾਂ ਨੇ ਬੈਡਮਿੰਟਨ ਦੇ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਨਾਲ ਕਾਫੀ ਦੇਰ ਗੱਲਬਾਤ ਵੀ ਕਰਦੇ ਰਹੇ ਨੇ। ਤਾਂ ਇਹ ਤਸਵੀਰਾਂ ਨੇ ਬੀਤੇ ਦਿਨ ਦੀਆਂ, ਜਿਸ ਦਾ ਜ਼ਿਕਰ ਮੁਹੰਮਦ ਸਦੀਕ ਵੀ ਕਰ ਰਹੇ ਸੀ। ਹਾਲਾਂਕਿ ਉਹਨਾਂ ਦੀ ਪ੍ਰੋਗਰਾਮ ਇਸੇ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਸੀ ਜਾਂ ਕਿਸੇ ਹੋਰ 'ਚ, ਇਹ ਇੱਕ ਵੱਖਰਾ ਵਿਸ਼ਾ, ਪਰ ਉਹਨਾਂ ਨੇ ਵੀ ਦੱਸਿਆ ਸੀ ਕਿ ਕੱਲ ਹੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ। ਤਾਂ ਕੱਲ ਦੀਆਂ ਇਹ ਤਸਵੀਰਾਂ ਨੇ, ਯਾਨੀ ਕਿ ਹੁਣ ਤੋਂ ਚੌਵੀ ਘੰਟੇ ਪਹਿਲਾਂ ਦੀਆਂ ਕਰੀਬ ਦੀਆਂ ਇਹ ਤਸਵੀਰਾਂ ਨੇ। surjit patar ਸਾਨੂੰ ਤਸਵੀਰਾਂ ਦੇ ਵਿੱਚ ਬਿਲਕੁਲ ਫਿਟ ਐਂਡ ਫਾਈਨ ਨਜ਼ਰ ਆ ਰਹੇ ਨੇ, ਠੀਕ ਠਾਕ ਖੜੇ ਨਜ਼ਰ ਆ ਰਹੇ ਨੇ। ਤਾਂ ਇਹ ਬੈਡਮਿੰਟਨ ਦੇ ਖਿਡਾਰੀਆਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ, ਗੱਲਬਾਤ ਕੀਤੀ ਹੈ। ਤਾਂ ਵੱਖੋ ਵੱਖ ਸਮਾਗਮਾਂ ਦੇ ਵਿੱਚ ਉਹਨਾਂ ਦਾ ਇਸੇ ਤਰੀਕੇ ਜਾਣਾ ਆਣਾ ਰਹਿੰਦਾ ਸੀ, ਕਿਉਂਕਿ ਬਹੁਤ ਉੱਘੇ ਦੱਸ ਦਈਏ ਕਿ ਲਿਖਾਰੀ, ਸ਼ਾਇਰ ਔਰ ਵੱਖੋ ਵੱਖ ਜਿਹੜੇ ਅਹੁਦਿਆਂ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਵੱਖੋ ਵੱਖ ਪੁਰਸਕਾਰ ਉਹਨਾਂ ਨੂੰ ਮਿਲੇ। ਤਾਂ ਅਜਿਹੇ ਜਿਹੜੇ ਪ੍ਰੋਗਰਾਮ ਨੇ, ਸਮਾਗਮ ਨੇ, ਉੱਥੇ ਉਹਨਾਂ ਨੂੰ ਬਤੌਰ ਮੁੱਖ ਮਹਿਮਾਨ ਜਿਹੜਾ ਹੈ ਉਹ ਸੱਦਿਆ ਜਾਂਦਾ ਰਿਹਾ। ਤਾਂ ਬਰਨਾਲਾ ਦੀਆਂ ਇਹ ਤਸਵੀਰਾਂ ਨੇ, ਕੱਲ ਬਰਨਾਲਾ ਚ ਸੀ ਜਦੋਂ ਇਹ ਸਨਮਾਨ ਉਹਨਾਂ ਨੂੰ ਦਿੱਤਾ ਗਿਆ ਹੈ। ਤਸਵੀਰਾਂ ਸਾਫ਼ ਤੌਰ ਤੇ ਅਸੀਂ ਵੇਖ ਰਹੇ ਹਾਂ, ਵੱਖੋ ਵੱਖ ਹੋਰ ਜਿਹੜੇ ਉੱਥੇ ਪਹੁੰਚੇ ਹੋਏ ਜੇਤੂ ਹੋ ਸਕਦੇ ਨੇ, ਹੋਰ ਲੋਕ ਹੋ ਸਕਦੇ ਨੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ ਖੁਦ surjit patar ਉਹਨਾਂ ਦੇ ਵੱਲੋਂ। ਤਾਂ ਇਹ ਤਸਵੀਰਾਂ ਕੱਲ ਦੀਆਂ ਨੇ, ਜਦੋਂ ਬੈਡਮਿੰਟਨ ਦੇ ਨਾਲ ਬੱਚਿਆਂ ਦੇ ਨਾਲ ਉਹ ਗੱਲਬਾਤ ਕਰਦੇ, ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੁੱਲ ਮਿਲਾ ਕੇ ਗੱਲ ਇੱਕ ਅਸੀਂ ਕਹਿ ਸਕਦੇ ਹਾਂ ਕਿ ਸਾਹਾਂ ਦਾ ਜਿਹੜਾ ਹੈ ਉਹ ਨਹੀਂ ਪਤਾ ਕਿ ਕਦੋਂ ਕਿੱਥੇ ਚਲੇ ਜਾਣਗੇ, ਕਦੋਂ ਕਿੱਥੇ ਜਾਣਗੇ। ਤਾਂ ਕੱਲ ਦੀਆਂ ਇਹ ਤਸਵੀਰਾਂ ਔਰ ਅੱਜ ਤੜਕਸਾਰ ਹੀ ਉਹਨਾਂ ਦਾ ਦੇਹਾਂਤ ਹੋ ਗਿਆ।
ਆਏ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਲਈ ਬੜੀ ਖੁਸ਼ੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ ਕਿ ਇਹ ਜਿਹੜੀ ਪੰਜਾਬੀ ਸਾਹਿਤ ਸਭਾ ਬਰਨਾਲਾ, ਇਹ ਸਾਡੀਆਂ ਸਭ ਤੋਂ ਪੁਰਾਣੀਆਂ ਮੁੱਢਲੀਆਂ ਜਿਹੜੀਆਂ ਸੰਸਥਾਵਾਂ ਵਿੱਚੋਂ ਇੱਕ ਹੈ।
ਔਰ ਅੱਜ ਦੇ ਸਮਾਗਮ ਤੇ ਆ ਕੇ ਮੈਂ ਮੈਨੂੰ ਸਾਰੇ ਪੁਰਾਣੇ ਦੋਸਤ ਯਾਦ ਆ ਰਹੇ, ਗੁਰਦਿਆਲ ਸਿੰਘ ਯਾਦ ਆ ਰਹੇ, ਜੋਗਾ ਸਿੰਘ ਯਾਦ ਆ ਰਹੇ। ਉਹ ਅੱਜ ਵੀ ਮੈਨੂੰ ਬਹੁਤ ਅੱਛਾ ਲੱਗਿਆ ਕਿ ਤਿੰਨ ਕਿਤਾਬਾਂ ਰਿਲੀਜ਼ ਹੋਈਆਂ ਔਰ ਸਨਮਾਨ ਕੀਤਾ ਗਿਆ ਜਿਹੜੇ ਇਸ ਸਭਾ ਨਾਲ ਸੰਬੰਧਿਤ, ਔਰ ਨਵੀਆਂ ਕਿਤਾਬਾਂ ਰਿਲੀਜ਼ ਹੋਈਆਂ ਜਿਨ੍ਹਾਂ 'ਚ ਨਵੇਂ ਗਜ਼ਲਕਾਰ ਵੀ ਸ਼ਾਮਿਲ ਹੋਏ। ਸੋ ਮੈਂ ਸਮਝਦਾ ਕਿ ਇਹੋ ਜਿਹੇ ਸਮਾਗਮਾਂ ਦੀ ਬਹੁਤ ਜ਼ਰੂਰਤ ਹੈ।
ਤਾਂ ਇਹ ਕੱਲ੍ਹ ਦਾ ਬਿਆਨ surjit patar ਉਹਨਾਂ ਦਾ ਜਿਹੜਾ ਉਹਨਾਂ ਨੇ ਦਿੱਤਾ ਔਰ ਇਹ ਕੱਲ੍ਹ ਸਮਾਗਮ 'ਚ ਸ਼ਾਮਲ ਹੋਏ ਸੀ। ਦੱਸਦੀ ਕਿ ਭਗਵੰਤ ਮਾਨ ਸੂਬੇ ਦੇ ਮੁੱਖ ਮੰਤਰੀ, ਉਹਨਾਂ ਨੇ ਟਵੀਟ ਕੀਤਾ। ਉਹਨਾਂ ਨੇ ਲਿਖਿਆ, ਪੰਜਾਬੀ ਬੋਲੀ ਦੇ ਮਾਣਮੱਤੇ ਪੁੱਤ surjit patar ਸਾਹਿਬ ਦੇ ਅਚਾਨਕ ਚਲੇ ਜਾਣ ਤੇ ਬਹੁਤ ਦੁੱਖ ਹੋਇਆ। ਪੰਜਾਬੀ ਮਾਂ ਬੋਲੀ ਦਾ ਵਿਹੜਾ ਅੱਜ ਸੁੰਨਾ ਹੋ ਗਿਆ ਹੈ। ਤਾਂ ਸੀਐਮ ਭਗਵੰਤ ਮਾਨ ਨੇ ਇਹ ਟਵੀਟ ਕੀਤਾ ਹੈ। ਇਸ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਸਾਬਕਾ ਸੀਐਮ ਨੇ। ਉਹਨਾਂ ਲਿਖਿਆ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਇੱਕ ਯੁੱਗ ਦਾ ਅੰਤ, ਮਸ਼ਹੂਰ ਪੰਜਾਬੀ ਲੇਖਕ ਅਤੇ ਕਵੀ ਪਦਮ ਸ਼੍ਰੀ surjit patar ਸਾਹਿਬ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦੇ ਪਰਿਵਾਰ ਅਤੇ ਦੁਨੀਆ ਭਰ ਦੇ ਲੱਖਾਂ ਪ੍ਰਸ਼ੰਸਕਾਂ ਪ੍ਰਤੀ ਮੇਰੀ ਦਿਲੀ ਸੰਵੇਦਨਾ। ਪੰਜਾਬ ਨੇ ਅੱਜ ਇੱਕ ਹੀਰਾ ਗਵਾ ਦਿੱਤਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਇਹ ਲਿਖਿਆ। ਤਾਂ ਸੁਖਬੀਰ ਬਾਦਲ ਨੇ ਵੀ ਟਵੀਟ ਕੀਤਾ ਹੈ। ਉਹਨਾਂ ਨੇ ਲਿਖਿਆ ਹੈ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ। ਮਾਂ ਬੋਲੀ ਪੰਜਾਬੀ ਦੇ ਲਾਡਲੇ ਪੁੱਤਰ, ਮਹਾਨ ਕਵੀ ਤੇ ਇਸ ਸਦੀ ਵਿੱਚ ਸਾਹਿਤ ਦੇ ਯੁੱਗ ਪਦਮ ਸ਼੍ਰੀ surjit patar ਜੀ ਦੇ ਅਕਾਲ ਚਲਾਣੇ ਦੇ ਨਾਲ ਸਿਹਤ ਦੀ ਸਾਹਿਤ ਦੀ ਦੁਨੀਆ ਦੇ ਵਿੱਚ ਅਜਿਹਾ ਖਲਾ ਪੈਦਾ ਹੋ ਗਿਆ ਹੈ ਜਿਸ ਨੂੰ ਭਰਨਾ ਬਹੁਤ ਹੀ ਮੁਸ਼ਕਿਲ ਹੋਏਗਾ। ਸ਼ਿਵ ਬਟਾਲਵੀ ਦੇ ਕਾਲ ਤੋਂ ਬਾਅਦ ਪਾਤਰ ਸਾਹਿਬ ਪੰਜਾਬੀ ਦੀ ਪੰਜਾਬੀਆਂ ਦੇ ਸਭ ਤੋਂ ਵੱਧ ਮਕਬੂਲ ਅਤੇ ਪਿਆਰੇ ਸ਼ਾਇਰ ਸਨ। ਮੈਂ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਬੇਸ਼ੁਮਾਰ ਚਾਹਣ ਵਾਲਿਆਂ ਦੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਦੁੱਖ ਅਤੇ ਹਮਦਰਦੀ ਦਾ ਪ੍ਰਗਟਾਵਾ ਕਰਦਾ ਅਤੇ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਹ ਪਾਤਰ ਸਾਹਿਬ ਦੀ ਪਾਵਨ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਉਹਨਾਂ ਦੇ ਪਰਿਵਾਰ ਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਦੇ ਚਾਹਣ ਵਾਲਿਆਂ ਨੂੰ ਇਸ ਕਦਮ ਇਸ ਸਦਮੇ ਤੇ ਬਰਦਾਸ਼ਤ ਕਰਨ ਦਾ ਬਲ ਬਖਸ਼ਣ। ਤਾਂ ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਰਾਜਾ ਵੜਿੰਗ ਵੀ ਟਵੀਟ ਕਰਦੇ ਨੇ ਔਰ ਲਿਖਦੇ ਨੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਉਸ ਨੂੰ ਦੁਨੀਆ ਦੇ ਨਕਸ਼ੇ ਤੇ ਚਮਕਾਉਣ ਵਾਲੇ ਸਾਡੇ ਬਹੁਤ ਹੀ ਹਰਮਨ ਪਿਆਰੇ ਪਦਮ ਸ਼੍ਰੀ surjit patar ਦਾ ਅਕਾਲ ਚਲਾਣਾ ਕਰ ਜਾਣਾ ਜਿੱਥੇ ਬਹੁਤ ਹੀ ਦੁਖਦਾਈ ਹੈ, ਉੱਥੇ ਪੰਜਾਬੀ ਸਾਹਿਤ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਦੁੱਖ ਦੀ ਘੜੀ 'ਚ ਮੇਰੇ ਪਰਿਵਾਰ ਦੇ ਨਾਲ ਡੂੰਘੀ ਸੰਵੇਦਨਾ। ਵਾਹਿਗੁਰੂ ਜੀ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤਾਂ ਨਿਰਮਲ ਰਿਸ਼ੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਵਾਗਤ ਹੈ ਮੈਡਮ news eighteen Punjab ਤੇ। ਤਾਂ ਇਹ ਮੰਦਭਾਗੀ ਖਬਰ surjit patar ਉਹਨਾਂ ਦੀ ਆਈ ਹੈ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਹੁਣ ਖਬਰ ਸੁਣੀ ਤੇ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਬਹੁਤ ਦੇਰ ਤੋਂ ਮੈਂ ਜਾਣਦੀ ਸੀ, ਸਾਡੇ ਕਾਲਜ ਆਉਂਦੇ ਹੁੰਦੇ ਸੀਗੇ ਤੇ ਬੜੇ ਪਿਆਰ ਨਾਲ ਮਿਲਦੇ ਹੁੰਦੇ ਸੀ। ਬਹੁਤ ਸੋਹਣੀਆਂ ਸਿਆਣਾਂ ਨਾਲ ਉਹਨਾਂ ਦੀ ਦੋਸਤੀ ਸੀਗੀ। ਕਵਿਤਾਵਾਂ ਪੜ੍ਹਦੇ ਸੁਣਾਉਂਦੇ ਤੇ ਮੈਨੂੰ ਬੜਾ ਹਾਸਾ ਆਉਂਦਾ ਵੀ ਇਹ ਨਿੱਕਾ ਜਿਹਾ ਮੁੰਡਾ ਇੰਨੀ ਵੱਡੀਆਂ ਵੱਡੀਆਂ ਸੋਹਣੀਆਂ ਸੋਹਣੀਆਂ ਕਵਿਤਾ ਲਿਖ।
ਹੂੰ
ਬੰਦੇ ਵੀ ਬਹੁਤ ਅੱਛੇ ਸੀ, ਬੜੇ ਹੀ ਅੱਛੇ ਇਨਸਾਨ ਸੀ। ਬਸ ਮੈਂ ਉਹਨਾਂ ਬਾਰੇ ਕੁਝ ਕਹਿ ਨਹੀਂ ਸਕਦੀ ਸੀ। ਬਸ ਬਹੁਤ ਅਫਸੋਸ ਹੋਇਆ, ਬਹੁਤ ਬਹੁਤ ਜ਼ਿਆਦਾ ਅਫਸੋਸ ਹੋਇਆ, ਥੋੜ੍ਹਾ
ਹੂੰ ਅਚਨਚੇਤ ਖਬਰ ਆਉਂਦੀ ਹੈ ਨਿਰਮਲ ਰਿਸ਼ੀ ਜੀ, ਕਿਉਂਕਿ ਹਾਰਟ ਅਟੈਕ ਦੇ ਨਾਲ ਮੌਤ ਹੋਈ ਦੱਸੀ ਜਾ ਰਹੀ ਹੈ।
ਥੋੜ੍ਹਾ। ਹਾਂ ਹਾਂਜੀ, ਕਦੋਂ ਅੱਜ ਸਵੇਰੇ ਹੋਈ ਹੈ ਜੀ?
ਹਾਂ, ਦੱਸਿਆ ਜਾ ਰਿਹਾ ਰਾਤ ਹੋਈ ਹੈ ਸ਼ਾਇਦ, ਔਰ ਇਹ ਵੀ ਕਈ ਕਹਿ ਰਹੇ ਨੇ ਕਿ ਸਵੇਰੇ ਸੁੱਤੇ ਨਹੀਂ ਉੱਠੇ ਇਸ ਕਿਸਮ ਦੇ ਨਾਲ। ਹਾਲਾਂਕਿ ਪੂਰੀ ਜਾਣਕਾਰੀ ਆਏਗੀ, ਪਰ ਦੇਰ ਰਾਤ ਔਰ ਸਵੇਰ ਦੇ ਤੜਕੇ ਦੀ ਖਬਰ ਹੋ ਸਕਦੀ ਹੈ ਹੁਣ।
ਹਾਂਜੀ, ਅੱਛਾ ਅੱਛਾ, ਵੈਰੀ ਸੈਡ।
ਹਾਂਜੀ।
ਬਹੁਤ ਅਫਸੋਸ ਹੈ ਜੀ, ਬਹੁਤ ਦੁੱਖ ਹੈ ਜੀ ਇਸ ਗੱਲ ਦਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ।
ਹੂੰ
ਇਹੋ ਜਿਹੇ ਬੰਦੇ ਮੁੜ ਕੇ ਨਹੀਂ ਆਉਂਦੇ ਦੁਨੀਆ 'ਚ।
ਤੁਸੀਂ ਪੰਜਾਬ 'ਚ ਹੀ ਹੋ, ਜਾਓਗੇ ਘਰੇ?
ਟੂ ਗੁੱਡ ਪਰਸਨ।
ਹਾਂਜੀ।
ਮੈਂ ਤਾਂ ਸ਼ੂਟਿੰਗ ਤੇ ਹਾਂ ਜੀ ਇੱਥੇ ਚੰਡੀਗੜ੍ਹ।
ਅੱਛਾ।
ਹਾਂਜੀ,
ਹੂੰ ਪਰਿਵਾਰ ਦੇ ਨਾਲ?
ਜਦੋਂ ਮੌਕਾ ਮਿਲੇ, ਹਾਂਜੀ, ਹਾਂ, ਪਰਿਵਾਰ ਦੇ ਨਾਲ ਜਾਊਂਗੀ ਤੇ ਮਿਲੂੰਗੀ ਸਾਰਿਆਂ ਨੂੰ ਮੈਂ ਜਾ ਕੇ, ਜਦੋਂ ਵੀ ਟਾਈਮ ਮਿਲਿਆ।
ਹਾਂਜੀ ਹਾਂਜੀ। ਹੂੰ ਤੁਸੀਂ ਤੁਸੀਂ ਬਹੁਤ ਭਾਵੁਕ ਹੋ, ਭਾਵੁਕ ਹੋ।
ਵੈਰੀ ਸੈਡ, ਵੈਰੀ ਸੈਡ, ਬਹੁਤ ਦੁੱਖ ਹੋਇਆ।
ਜੇ ਕੋਈ ਵੀ ਗੱਲਬਾਤ ਸਾਂਝੀ ਕਰਨੀ ਚਾਹੋ ਥੋੜੇ ਸ਼ਬਦਾਂ 'ਚ।
ਬਸ ਮੈਂ ਤਾਂ ਨਹੀਂ ਕਹਿਣਾ ਚਾਹੁੰਦੀ, ਮੈਨੂੰ ਦੁੱਖ ਹੋਇਆ ਬਹੁਤ, ਬਾਕੀ ਮੈਂ ਹੁਣ ਇਸ ਵੇਲੇ ਕੁਝ ਕਹਿ ਨਹੀਂ ਸਕਦੀ।
ਹੂੰ ਠੀਕ ਹੈ, ਠੀਕ ਹੈ, ਤੁਸੀਂ ਆਪਣੇ ਆਪ ਨੂੰ ਵੀ ਸਾਂਭੋ। ਬਹੁਤ ਬਹੁਤ ਸ਼ੁਕਰੀਆ ਨਿਰਮਲ ਰਿਸ਼ੀ ਜੀ।
ਓਕੇ।
ਜੀ।
ਬਹੁਤ ਹੀ ਦੁਖਦਾਈ ਖਬਰ ਹੈ।
ਹੂੰ
ਮੈਂ ਸਮਝਦਾ ਸਾਹਿਤ ਜਗਤ ਦੇ ਵਿੱਚ ਔਰ ਜਿੰਨੇ ਵੀ ਜੋ ਲੋਕ ਸਾਹਿਤ ਨੂੰ ਪਿਆਰ ਕਰਦੇ ਨੇ, ਕਵਿਤਾ ਨੂੰ ਪਿਆਰ ਕਰਦੇ ਨੇ, surjit patar ਜੀ ਨੂੰ ਪਿਆਰ ਕਰਦੇ ਸੀਗੇ, ਉਹਨਾਂ ਵਾਸਤੇ ਅਸਹਿ ਤੇ ਅਕਹਿ ਇਹ ਖਬਰ ਹੈਗੀ ਹੈ। ਬਹੁਤ ਦੁੱਖ ਦੀ ਗੱਲ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰ ਇਹ ਦੁੱਖ ਬਹੁਤ ਦੇਰ ਤੱਕ, ਵੈਸੇ ਤਾਂ ਉਹ ਆਪਣੇ ਸਾਹਿਤ ਦੇ ਨਾਲ, ਆਪਣੀਆਂ ਕਿਤਾਬਾਂ ਦੇ ਵਿੱਚ, ਆਪਣੀਆਂ ਲੇਖਣੀਆਂ ਦੇ ਵਿੱਚ ਉਹ ਹਮੇਸ਼ਾ ਹੀ ਜ਼ਿੰਦਾ ਰਹਿਣਗੇ, ਲੇਕਿਨ ਫਿਰ ਵੀ ਸਰੀਰਕ ਤੌਰ ਤੋਂ ਉਹ ਸਾਡੇ ਨਾਲੋਂ ਵਿਛੜ ਗਏ ਨੇ।
ਹੂੰ ਜੀ ਜੀ।
ਬਹੁਤ ਦੁੱਖ ਦੀ ਗੱਲ ਹੈ।
ਅਚਨਚੇਤ ਇਹ ਖਬਰ ਆਉਂਦੀ ਹੈ, ਬਿਮਾਰ ਵੀ ਨਹੀਂ ਸੀ ਜੋ ਜਾਣਕਾਰੀ ਮਿਲ ਰਹੀ ਹੈ। ਸਦੀਕ ਸਾਹਿਬ, ਕਿਵੇਂ ਵੇਖਦੇ ਹੋ? ਸਾਢੇ ਛੇ ਵਜੇ ਜਦੋਂ ਪਤਨੀ ਉਹਨਾਂ ਦੇ ਉਠਾਉਣ ਲੱਗੇ ਰੂਟੀਨ ਦੇ ਵਾਂਗ, ਉਹ ਨਹੀਂ ਉੱਠੇ। ਔਰ ਕੋਈ ਕਿੱਸਾ, ਕੋਈ ਮੁਲਾਕਾਤ ਅਖੀਰਲੀ ਸਾਂਝੀ ਕਰਨਾ ਚਾਹੋ ਤੁਸੀਂ?
ਮੁਲਾਕਾਤ ਉਹਨਾਂ ਨਾਲ ਬਹੁਤ ਵਾਰੀ ਹੋਈ ਹੈ ਜੀ।
ਹੂੰ
ਮੁਲਾਕਾਤ ਤਾਂ ਕੱਲ੍ਹ ਵੀ ਹੋਈ ਸੀ।
ਅੱਛਾ,
ਬਹੁਤ ਦੁੱਖ ਦੀ ਗੱਲ ਹੈ। ਮੈਂ ਸਮਝਦਾ ਵੀ ਇਹ ਤੋਂ ਵੱਡੀ ਦੁਖਦਾਈ ਖਬਰ ਕੋਈ ਨਹੀਂ ਸੀ। ਕੱਲ੍ਹ ਹੀ ਮਿਲੇ ਅਸੀਂ, ਕੱਲ੍ਹ ਹੀ ਮਿਲੇ ਸੀਗੇ ਮੈਡਮ।
ਕੱਲ ਮਿਲੇ ਹੋ? ਹਾਂ, ਅੱਛਾ।
ਹਾਂਜੀ, ਬਹੁਤ ਬਹੁਤ ਦੁਖਦਾਈ ਖਬਰ ਹੈ।
ਹਾਂ, ਕੱਲ ਕਿੱਥੇ ਮੁਲਾਕਾਤ ਹੋਈ ਹੈ ਤੁਹਾਡੀ, ਜੇ ਤੁਸੀਂ ਥੋੜਾ ਜਿਹਾ ਦੱਸ ਸਕੋ?
ਇੱਥੇ ਇੱਥੇ ਜੀ ਸਾਡੇ ਇੱਕ ਦੋਸਤ ਆਏ ਹੋਏ ਨੇ, ਮਿਸਟਰ ਥਿੰਦ ਸਾਹਿਬ, ਜੋ ਕਿ ਜਿਨ੍ਹਾਂ ਦਾ ਇੱਕ ਚੈਨਲ ਚੱਲਦਾ ਕੈਨੇਡਾ 'ਚ, ਹਰਜਿੰਦਰ ਥਿੰਦ ਜੀ, ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਸੀ।
ਜੀ। ਹੂੰ ਹੂੰ ਉਹਨਾਂ ਨੂੰ ਚਾਹਣ ਵਾਲੇ ਔਰ ਜਾਣੇ ਮਾਨੇ ਲੋਕ ਜੁੜੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਸੁਭਾਅ ਦੇ ਸਨ ਔਰ ਕਦੋਂ ਮੁਲਾਕਾਤ ਹੋਈ ਸੀ। ਤਾਂ ਕੱਲ ਦੀਆਂ ਇਹ ਤਸਵੀਰਾਂ ਅਸੀਂ ਬਰਨਾਲਾ ਦੀਆਂ ਦਿਖਾ ਰਹੇ ਹਾਂ, ਜਦੋਂ ਇੱਕ ਸਮਾਗਮ 'ਚ ਪਹੁੰਚੇ ਹੋਏ ਸੀ surjit patar। ਤਾਂ ਇਸੇ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ ਲੁਧਿਆਣਾ ਤੋਂ, ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ ਅਸੀਂ। ਰੋਹਿਤ, ਕੀ ਕੁਝ ਇਸ ਵੇਲੇ ਦੀ ਤਸਵੀਰ ਹੈ? ਪਰਿਵਾਰ ਨੂੰ ਇੱਕਦਮ ਤੋਂ ਅਜਿਹਾ ਸਦਮਾ ਲੱਗਿਆ, ਬਹੁਤ ਵੱਡਾ ਘਾਟਾ ਪਿਆ।
ਬਿਲਕੁਲ ਗੁਰਜੋਤ, ਇਹ 'ਚ ਕੋਈ ਦੋ ਦੋ ਰਾਏ ਨਹੀਂ ਹੈਗੀ ਹੈ ਕਿ ਇੱਕ ਘਾਟਾ ਜਿਹੜਾ ਵਾ ਉਹ ਸਿਰਫ ਪਰਿਵਾਰ ਨੂੰ ਨਹੀਂ, ਪੂਰੇ ਪੰਜਾਬ ਨੂੰ, ਉਸ ਸਾਹਿਤ ਅਕੈਡਮੀ ਨੂੰ, ਉਸ ਸਾਹਿਤ ਦੇ ਪੜ੍ਹਨ ਵਾਲੇ ਪਾਠਕਾਂ ਨੂੰ ਜਿਹੜੇ ਕਿ ਇਹਨਾਂ ਨਾਲ ਜੁੜੇ ਹੋਏ ਸੀਗੇ। ਔਰ ਸਭ ਤੋਂ ਪਹਿਲਾਂ ਮੈਂ ਤਸਵੀਰ ਦਿਖਾ ਦੇਣਾ ਚਾਹੁੰਦਾ ਉਹਨਾਂ ਦੇ ਘਰ ਦੀ ਕਿ ਇਸ ਘਰ ਦੇ ਵਿੱਚ ਹੁਣ ਸੰਨਾਟਾ ਪਸਰ ਚੁੱਕਾ ਵਾ ਔਰ ਇਸੀ ਘਰ ਦੇ ਵਿੱਚ ਅੱਜ ਸਵੇਰੇ ਲਗਭਗ ਸਾਢੇ ਛੇ ਵਜੇ ਦੇ ਆਸ-ਪਾਸ ਜਿਹੜੇ ਨੇ surjit patar ਜਿਹੜੇ ਨੇ ਉਹਨਾਂ ਨੇ ਅੰਤਿਮ ਸਾਹ ਲਿੱਤੇ ਨੇ। ਸਾਇਲੈਂਟ ਉਹਨਾਂ ਨੂੰ ਅਟੈਕ ਹੋਇਆ ਵਾ, ਕਿਉਂਕਿ ਜਿਸ ਵੇਲੇ ਉਹਨਾਂ ਦੀ ਪਤਨੀ ਉਹਨਾਂ ਨੂੰ ਉਠਾਉਣ ਵਾਸਤੇ ਗਈ ਤਾਂ ਉਸ ਵੇਲੇ ਉਹ ਨਹੀਂ ਉੱਠੇ, ਤਾਂ ਉਸ ਤੋਂ ਬਾਅਦ ਹੀ ਪਤਾ ਲੱਗ ਪਾਇਆ ਕਿ ਉਹਨਾਂ ਦੀ ਤਬੀਅਤ ਜਿਹੜੀ ਇੱਕਦਮ ਜਿਹੜੇ ਹੈ ਸਰੀਰ ਠੰਡਾ ਪੈਣਾ ਸ਼ੁਰੂ ਹੋ ਚੁੱਕਾ ਸੀ। ਬਿਲਕੁਲ ਇਸ ਘਰ ਦੇ ਬਿਲਕੁਲ ਸਾਹਮਣੇ ਉਹਨਾਂ ਦੇ ਜਿਹੜੇ ਪੜੋਸੀ ਹੈਗੇ ਨੇ, ਡਾਕਟਰ ਹੈਗੇ ਨੇ, ਉਹਨਾਂ ਨੇ ਵੀ ਚੈੱਕ ਕੀਤਾ ਤਾਂ ਉਹਨਾਂ ਨੂੰ ਉੱਥੋਂ ਹੀ ਕਲੀਅਰ ਹੋ ਚੁੱਕਾ ਸੀ ਕਿ ਉਹ ਆਪਣਾ ਇਸ ਦੁਨੀਆ ਤੋਂ ਜਾ ਚੁੱਕੇ ਨੇ। ਤੇ ਲੋਕ ਮੇਰੇ ਨਾਲ ਜੁੜੇ ਹੋਏ ਨੇ ਇੱਥੇ ਦੇ ਆਸ-ਪਾਸ ਦੇ। ਸਰ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਇਹਨਾਂ ਦੀ ਡੈਥ ਹੋਈ ਹੈ, ਕਿਵੇਂ ਤੁਹਾਨੂੰ ਪਤਾ ਲੱਗਿਆ ਔਰ ਕੀ ਪਤਾ ਲੱਗਿਆ?
ਦੇਖੋ ਜੀ, ਅੱਜ ਬੜਾ ਮੰਦਭਾਗੀ ਦਿਨ ਆ ਸਾਡੇ ਸੂਬੇ ਪੰਜਾਬ ਲਈ ਔਰ ਸਮੁੱਚੇ ਸੰਸਾਰ 'ਚ ਬੈਠੇ ਸਾਰੇ ਹੀ ਸਾਡੇ ਜਿਹੜੀ ਪੰਜਾਬ ਦੀ ਵੱਖ-ਵੱਖ ਕੋਨੇ ਤੋਂ ਦੁਨੀਆ ਬੈਠੀ ਹੈ, ਕਿਉਂਕਿ ਪਾਤਰ ਸਾਹਿਬ ਉਹ ਇਨਸਾਨ ਸਨ, ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਕਦੀ ਵੀ ਆਪਣੇ ਆਪ ਨਾਲ ਬਾਰੇ ਕਿਤੇ ਨੂੰ ਜ਼ਿਕਰ ਤੱਕ ਨਹੀਂ ਕੀਤਾ। ਅੱਜ ਤੱਕ ਮੇਰਾ ਨਹੀਂ ਖਿਆਲ ਉਹਨਾਂ ਨੇ ਕਦੀ ਕਿਸੇ ਨੂੰ ਦੱਸਿਆ ਵੀ ਉਹਨਾਂ ਕੋਲ ਕੀ ਅਹੁਦਾ ਹੈ, ਕੀ ਤੁਹਾਡੇ ਅਵਾਰਡ ਨੇ। ਵਿਰਾਸਤ ਦੀ ਬਤੌਰ ਲਿਟਰੇਰੀ ਦੇ ਵਿੱਚ, ਲਿਟਰੇਚਰ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਵੀ ਉਹ ਇੱਕ ਵਿਰਾਸਤ ਦਾ ਖਜ਼ਾਨਾ ਅੱਜ ਉਹਨਾਂ ਦੇ ਨਾਲ ਹੀ ਅਕਾਲ ਪੁਰਖ ਕੋਲ ਚਲੇ ਗਿਆ।
ਲੱਗਦਾ ਹੈ ਕਿ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪੰਜਾਬ ਨੂੰ, ਇੰਡਸਟਰੀ ਨੂੰ ਔਰ ਲੋਕਾਂ ਨੂੰ ਪਿਆ ਹੈ।
ਮੈਂ ਤਾਂ ਇਹ ਕਹੂੰਗਾ ਜੀ, we have lost actually the legend today. ਉਹ ਇਨਸਾਨ ਜਿਹਦੇ ਇੱਕ ਇੱਕ ਅਲਫਾਜ਼, ਇੱਕ ਇੱਕ ਜਿਹੜਾ ਬੋਲ ਔਰ ਲੇਖ ਸੀਗਾ, ਉਹ ਦੁਨੀਆ ਉਸ ਨੂੰ ਸਤਿਕਾਰ ਕਰਦੀ ਸੀ, ਸਲਾਮ ਕਰਦੀ ਸੀ। ਮੈਂ ਤਾਂ ਇਹ ਕਹੂੰਗਾ ਵੀ ਬਹੁਤ ਥੋੜ੍ਹੇ ਸਾਡੇ ਲੁਧਿਆਣੇ ਸ਼ਹਿਰ ਦੇ ਵਸਨੀਕਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਵੀ ਐਡੇ ਵੱਡੇ ਜਿਹੜੇ ਜਿਨ੍ਹਾਂ ਤੇ ਪ੍ਰਮਾਤਮਾ ਦੀ ਕਿਰਪਾ ਹੈ, ਜਿਹੜੇ ਕਿ ਇਨਸਾਈਕਲੋਪੀਡੀਆ ਨੇ ਲਾਇਬ੍ਰੇਰੀ ਪੰਜਾਬੀ ਦੇ, ਵਿਰਾਸਤ ਦੇ, ਲੋਕ ਗੀਤਾਂ ਦੇ, ਕਵਿਤਾ ਦੇ, ਵੀ ਉਹ ਆਸ਼ਾਪੁਰੀ ਰੈਜ਼ੀਡੈਂਸ਼ੀਅਲ ਏਰੀਆ ਲੁਧਿਆਣੇ 'ਚ ਰਹਿੰਦੇ ਸੀ। ਉਹਨਾਂ ਤੋਂ ਵੱਧ ਲੁਧਿਆਣੇ ਦੇ ਲੋਕਾਂ ਤੋਂ ਮੈਂ ਕਹੂੰਗਾ ਜਿੰਨੇ ਕੋ ਸਾਡੇ ਪੰਜਾਬੀ ਬਾਹਰੋਂ ਐਨ ਆਰ ਆਈਜ਼ ਆਉਂਦੇ ਸੀ, ਉਹ ਸਾਨੂੰ ਕਹਿੰਦੇ ਸੀ ਸਾਨੂੰ ਮਿਲਾਓ, ਸਾਡੇ ਲਈ ਉਹਨਾਂ ਦੇ ਦੋ ਅਲਫਾਜ਼ ਦਸਤਖਤ ਲੈਣੇ। ਪਦਮ ਸ਼੍ਰੀ ਪਾਤਰ ਸਾਹਿਬ ਦਾ ਘਾਟਾ ਕੋਈ ਵੀ ਪੂਰਾ ਨਹੀਂ ਕਰ ਸਕੇਗਾ। ਜਿਹੜੇ ਉਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਸ਼ੋਕ ਹਮੇਸ਼ਾ ਰਹੇਗਾ, ਪਰਿਵਾਰ ਨੂੰ ਰਹੇਗਾ।
ਹੁਣ ਲੋਕ ਜਾਣਨਾ ਚਾਹੁੰਦੇ ਨੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਕਦ ਕੀਤਾ ਜਾਏਗਾ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਹੁਣ ਜਿਹੜਾ ਜਿਹੜੀ ਉਹਨਾਂ ਦੇ ਪਾਰਥਿਵ ਸਰੀਰ ਹੈਗਾ ਉਹ ਡੀਐਮਸੀ ਹਸਪੀਟਲ 'ਚ ਰਖਾ ਦਿੱਤਾ ਗਿਆ।
ਹਾਂਜੀ, ਉਹਦੇ 'ਚ ਇਸ ਤਰ੍ਹਾਂ ਹੈਗਾ, ਡਾਕਟਰ ਗੁਰਪ੍ਰੀਤ ਵੰਡਰ ਸਾਹਿਬ ਨੂੰ ਸਵੇਰੇ ਜਦੋਂ ਫੋਨ ਕੀਤਾ, ਉਹਨਾਂ ਨੇ ਉਸੇ ਵੇਲੇ ਹੀਰੋ ਹਾਰਟ ਤੋਂ ਐਂਬੂਲੈਂਸ ਭੇਜੀ ਸੀ ਤੇ ਜਦੋਂ ਡਾਕਟਰ ਸਾਹਿਬ ਨੇ, ਜਿਹੜੇ ਉਹਨਾਂ ਦੇ ਨੇਬਰ ਨੇ, ਉਹਨਾਂ ਨੇ ਉਹਨਾਂ ਨੂੰ ਡਿਕਲੇਅਰ ਡੈੱਡ ਕੀਤਾ, ਉਹਨਾਂ ਦੇ ਨੈਚੁਰਲ ਸਰਟੀਫਿਕੇਟ ਜਿਹੜਾ ਡੈਥ ਦਾ ਹੋਇਆ, ਉਸ ਤੋਂ ਬਾਅਦ ਫਿਰ ਫੈਮਿਲੀ ਨੇ ਇਹੀ ਡਿਸੀਜਨ ਲਿਆ ਵੀ ਹੀਰੋ ਹਾਰਟ ਮੋਰਚਰੀ ਦੇ ਵਿੱਚ ਉਹਨਾਂ ਦੀ ਬਾਡੀ ਰਖਾਈ ਜਾਵੇ ਕਿਉਂਕਿ ਗਰਮੀ ਬਹੁਤ ਹੈ। ਤੇ ਉਹਨਾਂ ਦੇ ਜਿਹੜੇ ਵੱਡੇ ਸੁਪੁੱਤਰ ਨੇ ਸ਼੍ਰੀ ਅੰਕੁਰ ਸਿੰਘ ਪਾਤਰ, ਉਹ ਆਸਟ੍ਰੇਲੀਆ ਤੋਂ ਆ ਰਹੇ ਨੇ। ਜਿਸ ਤਰ੍ਹਾਂ ਵੀ ਉਹ ਡਿਸੀਜਨ ਲੈਣਗੇ, ਅਸੀਂ district public relation officer Ludhiana ਦੇ ਥਰੂ ਸਾਰਿਆਂ ਨੂੰ ਜਾਰੀ।
ਕਦ ਤੱਕ ਕਦ ਤੱਕ ਹੋ ਸਕਦਾ ਵਾ ਅੰਤਿਮ ਸੰਸਕਾਰ?
ਪਰਸੋਂ ਸਵੇਰ ਤੱਕ, ਪਰਸੋਂ ਸਵੇਰ ਤੱਕ।
ਕਦ ਤੱਕ? ਪਰਸੋਂ ਸਵੇਰ।
ਉਹਨਾਂ ਦੇ ਜਿਹੜੇ ਸੁਪੁੱਤਰ ਨੇ ਵੱਡੇ, ਉਹਨਾਂ ਨੇ ਕੱਲ੍ਹ ਪਹੁੰਚਣਾ। ਉਸ ਤੋਂ ਬਾਅਦ ਜੋ ਪਰਿਵਾਰ ਡਿਸੀਜਨ ਲਏਗਾ, ਉਹ ਤੁਹਾਨੂੰ ਸਾਰਿਆਂ ਨੂੰ ਜ਼ਿਲ੍ਹਾ ਲੋਕ ਸੰਪਰਕ ਵਿਭਾਗ ਤੋਂ ਲੁਧਿਆਣੇ ਤੋਂ ਜਾਰੀ ਕਰ ਦਿੱਤਾ ਜਾਏਗਾ।
ਜੀ ਬਿਲਕੁਲ ਗੁਰਜੋਤ, ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਯੂਸੀ ਇਸ ਇਲਾਕੇ ਵਿੱਚ ਫੈਲ ਚੁੱਕੀ ਹੈ, ਕਿਉਂਕਿ ਇੱਕ ਐਸੇ ਸ਼ਖਸੀਅਤ ਜਿਨ੍ਹਾਂ ਨੂੰ ਸਿਰਫ ਲੁਧਿਆਣਾ ਵਾਸੀ ਨਹੀਂ, ਪੰਜਾਬ ਵਾਸੀ ਨਹੀਂ ਤੇ ਬਾਹਰ ਵਿਦੇਸ਼ਾਂ 'ਚ ਬੈਠੇ ਲੋਕ ਵੀ ਪਸੰਦ ਕਰਦੇ ਸਨ।
ਜੀ
ਉਹਨਾਂ ਦੀ ਕਵਿਤਾਵਾਂ ਅਸੀਂ ਖੁਦ ਛੋਟੇ ਹੁੰਦੇ ਸਕੂਲਾਂ 'ਚ ਪੜ੍ਹੀਆਂ ਹੋਈਆਂ ਨੇ ਔਰ ਉਹਨਾਂ ਕਵਿਤਾਵਾਂ ਨੂੰ ਪੜ੍ਹ ਕੇ ਅਸੀਂ ਵੱਡੇ ਹੋਏ ਹਾਂ। ਤਾਂ ਇੱਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਵਾ ਪੰਜਾਬ ਨੂੰ ਪਿਆ ਵਾ ਔਰ ਇਸ ਇੰਡਸਟਰੀ ਨੂੰ ਪਿਆ ਵਾ ਜਿਹੜੀ ਕਲਾਕਾਰ ਦੇ ਨਾਲ ਜੁੜੀ ਹੋਈ ਹੈ, ਕਲਾਕਾਰ ਹੈਗੇ ਨੇ। ਤਾਂ ਕਿਹਾ ਜਾ ਸਕਦਾ ਵਾ ਕਿ ਪਰਸੋਂ ਜਦ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ ਤਾਂ ਉਸ ਸੰਸਕਾਰ ਦੇ ਵਿੱਚ ਕਈ ਨਾਮੀ ਸ਼ਖਸੀਅਤ ਜਿਹੜੇ ਨੇ ਉਹ ਇੱਥੇ ਪਹੁੰਚ ਸਕਦੇ ਨੇ। ਔਰ ਇੱਥੇ ਤੱਕ ਕਿ ਇਹ ਵੀ ਕਿਹਾ ਜਾ ਸਕਦਾ ਵਾ ਕਿਉਂਕਿ ਪੰਜਾਬ ਦੇ ਸੀਐਮ ਜਿਹੜੇ ਭਗਵੰਤ ਮਾਨ ਹੈਗੇ ਨੇ, ਉਹਨਾਂ ਦੇ ਨਿੱਜੀ ਤੌਰ ਦੇ ਉੱਤੇ ਵੀ ਇਹਨਾਂ ਦੇ ਨਾਲ ਤਾਲੁਕਾਤ ਬੜੇ ਅੱਛੇ ਸੀਗੇ, ਤਾਂ ਸ਼ਾਇਦ ਉਹ ਵੀ ਆ ਸਕਦੇ ਨੇ। ਗੁਰਜੋਤ।
ਜੀ ਜੀ ਸੋ ਬਿਲਕੁਲ ਬੇਹੱਦ ਵੱਡਾ ਘਾਟਾ ਜਿਹੜਾ ਹੈ ਉਹ ਪਿਆ ਹੈ ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਦੀ ਤਸਵੀਰ ਹੈ, ਰੋਹਿਤ ਜਿਹੜੇ ਮੇਰੇ ਸਹਿਯੋਗੀ ਦੱਸ ਰਹੇ ਨੇ ਕਿ ਪਰਿਵਾਰ ਦੇ ਵਿੱਚ ਜਿਹੜਾ ਹੈ ਇਸ ਵੇਲੇ ਲੋਕ ਦੇ ਜਿਹੜੇ ਨੇ ਚਾਹਣ ਵਾਲੇ ਉਹ ਆ ਰਹੇ ਨੇ, ਪਰ ਬੇਹੱਦ ਅਹਿਮ ਹੈ ਕਿ ਰੋਹਿਤ ਅਜੇ ਜਿਹੜਾ ਹੈ ਉਹ ਸੰਸਕਾਰ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਪਰਸੋਂ ਸਵੇਰ ਤੱਕ ਹੋ ਸਕਦਾ ਹੈ। ਤਾਂ ਬਹੁਤ ਬਹੁਤ ਸ਼ੁਕਰੀਆ ਰੋਹਿਤ ਜੁੜਨ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਮੌਕੇ ਦੀਆਂ ਤਸਵੀਰਾਂ ਉਹਨਾਂ ਦੇ ਘਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਰੋਹਿਤ ਨੇ ਦਿਖਾਈਆਂ ਨੇ। ਤਾਂ ਸਦਾ ਯਾਦ ਰਹਿਣਗੇ ਪੰਜਾਬੀ ਦੇ ਪਾਤਰ, ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹਾਂ ਔਰ ਜਿਵੇਂ ਹੁਣ ਗੱਲਬਾਤ ਕਰ ਰਹੇ ਸੀ ਰੋਹਿਤ ਜਿਨ੍ਹਾਂ ਦੇ ਨਾਲ, ਉਹ ਦੱਸ ਰਹੇ ਸੀ ਕਿ ਇੱਕ ਲੈਜੈਂਡ ਨੂੰ ਅਸੀਂ ਖੋਇਆ ਹੈ ਬਿਲਕੁਲ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਛਵੀ ਰਹੀ ਹੈ, ਜੋ ਪਿਆਰ ਉਹਨਾਂ ਨੂੰ ਲੋਕ ਕਰਦੇ ਨੇ, ਉਹਨਾਂ ਦੀ ਜੋ ਲਿਖਤ ਹੈ ਉਸ ਨੂੰ ਪਿਆਰ ਕਰਦੇ ਨੇ।